ਚੱਲ ਵੀ ਮਿੱਤਰਾ।
ਉਹ ਰਬਾਬ।
ਹਾਂ ਵੀਰੇ।
ਕਿੱਧਰ ਚੱਲੇ ਹੋ?
ਆਪਣਾ ਸਭਾ ਤੇ ਲੰਗਰ ਹੈ ਨਾ ਪਿੰਡ ਦਾ, ਉੱਥੇ ਹੀ ਚੱਲੇ ਆ। ਮੈਂ, ਸੁੱਖਾ, ਲਾਡੀ, ਗੁਰਜੀਤ, ਅਸੀਂ ਸਾਰੇ ਹੀ ਚੱਲੇ ਆ। ਰਾਸ਼ਨ ਅਸੀਂ ਪਿੰਡ ਤੋਂ ਇਕੱਠਾ ਕਰ ਲਿਆ, ਕੱਲ ਤੋਂ ਲੰਗਰ ਲੱਗਣਾ। ਤੂੰ ਵੀ ਗੇੜਾ ਮਾਰੀ।
ਉਹ ਆਪਣਾ ਬਲਜੀਤ ਨਹੀਂ ਹੈਗਾ ਪਿੰਡ ਵਾਲਾ ਪਾਠੀ?
ਹਾਂ ਯਾਰ, ਵਿਚਾਰੇ ਨੂੰ ਅਧਰੰਗ ਹੋ ਗਿਆ ਹਨਾ।
ਹਾਂ, ਉਹਦੇ ਘਰ ਵਾਲੀ ਲੋਕਾਂ ਦੇ ਘਰੇ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੀ ਆ। ਬੱਚਿਆਂ ਦੇ ਸਕੂਲਾਂ ਦੀਆਂ ਫੀਸਾਂ ਨਹੀਂ ਦਿੱਤੀਆਂ ਗਈਆਂ। ਲੰਗਰ ਲਾਉਣਾ ਤਾਂ ਬਹੁਤ ਵਧੀਆ, ਲਾਉਣਾ ਚਾਹੀਦਾ ਹੈ। ਜੇ ਆਪਣੇ ਪਿੰਡ ਦੇ ਲੋੜਵੰਦਾਂ ਦੀ ਸਹਾਇਤਾ ਪਹਿਲਾਂ ਹੋ ਜੇ ਨਾ, ਸਾਹਿਬਜ਼ਾਦਿਆਂ ਨੂੰ ਅਸਲੀ ਸ਼ਰਧਾਂਜਲੀ ਇਹੀ ਹੈ।
ਠੀਕ ਹੈ ਵੀਰੇ, ਗੱਲ ਤਾਂ ਸਹੀ ਹੈ। ਪਹਿਲਾਂ ਬਲਜੀਤ ਸਿੰਘ ਦੇ ਚੱਲਦੇ ਹਾਂ। ਠੀਕ ਹੈ ਵੀਰੇ, ਪਹਿਲਾਂ ਬਲਜੀਤ ਸਿੰਘ ਦੇ ਪਰਿਵਾਰ ਨੂੰ ਮਿਲਾਂਗੇ।
ਚੰਗਾ ਫਿਰ।